جس پاس بیٹھے ہے سبنا گار سترام شری ودو سر جی وڈ ہنس محلہ پہلا آپ میرا سہیلی ہو ਸਚਾ ਨਾਮ ਲੈ ਹਾ ਰੂਹ ਬਰਹਾ ਤਨ ਕਾ ਆਪਣਾ ਸਰਬ ਸੁਭਾਲੇ ਹਾ ਆਵ ਮਿਰੋ ਸਹਿ ਲੀ ਰੋ ਸਚਾ ਨਾਮ ਲੈ ਹਾ ਰੂਹ ਬਰਹਾ ਤਨ ਕਾ ਸਾਹਿਬ ਸਮਾਨਿਆ ਸਾਹਿਬ ਸਮਾਨੇ ਪੰਥ ਨਿਹਾਲ ਹੈ ਅਸਾਂ ਭੀ ਉੱਥੇ ਜਾਣਾ ਜਿਸ ਕਾ ਕੀਆ ਤੈਨਹੀ ਲੀਆ ਉਹ ਅਿਸੈ ਕਾ ਘਾਣਾ ਜੋ ਤੈਨਕਰ ਪਾਇਆ ਸੁਆਗ ਮੋਕੰ ਕਰੇ ਹਾਂ ਆਹੋ ਮਧੋ ਸਹਿਲੀ ਹੋ ਸਚੜਾ ਨਾਮ ਲੈ ਹਾਂ ਮਰਨ ਨਮੰਦਾ ਲੋਕ ਆਖੀਏ ਜੇ ਮਰ ਜਾਣ ਐਸਾ ਕੋਈ ਸੇਵੋ ਸਾਇਬ ਸਮਰੱਥ ਆਪਾ ਨਲਾ ਯਾਗ ਹੋਈ ਪੰਥ ਸੁਹੇਲ ਜਾਵ ਤਾ ਫਲ ਪਾਵ ਅੰਗ ਮਿਲਵੜਾਈ ਪੇਟ ਸਾਂ ਜਾਵ ਸੱਚ ਸਮਾਵ ਤਾ ਪਤ ਲੇਖ ਪਾਈ ਮਨ ਲਈ ਜਾਇ ਪਾਵ ਖਸਮੈ ਭਾਵ ਰੰਗ ਦਸਿਓ ਰਹੀਆਂ ਮਾਣੈ ਮਰਨ ਮੰਦਾ ਲੋਕ ਆਖੀਐ ਜੇ ਕੋਈ ਮਰ ਜਾਣਾ ਮਰਨ ਮਨਸਾ ਸੂਰਿਆ ਹੱਕ ਹੈ ਜੋ ਹੋਏ ਮਰਨ ਕਰੋ ਸੂਰੇ ਸਹੀ ਆਖੀਐ ਦਰਗਹ ਪਹ ਹੈ ਸੱਚੀ ਮਾਣੋ ਦਰਗਮਾਨ ਪਵਨ ਪਤ ਸਿਉ ਜਾਹ ਹੈ ਪਗ ਦੂਖ ਨ ਲਾਗੈ ਕਰ ਏਕ ਧਿਆ ਹੈ ਤਾ ਹਰ ਪਾਵੈ ਜਿਤ ਸਿਰ ਭੋ ਭਗੈ ਉਚਾ ਨਹੀਂ ਕਹਿਣਾ ਵਣ ਮੈਂ ਰਹਿਣਾ ਆਪੇ ਜਾਣੈ ਜਾਣੋ ਵਾਰਨ ਮਨਸਾ ਸੂਰਿਆ ਹੱਕ ਹੈ ਜੋ ਹੋਏ ਮਨ ਪਰਵਾਣੋ ਨਾਨਕ ਕ੍ਰਿਸ਼ਨੋ ਬਾਬਰੂਈਐ ਬਾਜੀ ਹੈ ਇਹ ਸੰਸਾਰੋ ਕੀਤਾ ਵਿਖੇ ਸੋਹਿਬ ਆਪਣਾ ਕੁਦਰਤ ਕਰੇ ਵਿਚਾਰੋ ਕੋਦਰਤ ਵਿਚਾਰੇ ਧਾਰਨ ਧਾਰੇ ਜਿਨ ਕੀਆ ਸੋ ਜਾਣੈ ਅਪੇ ਵਿਖੈ ਅਪੇ ਪੂਜੈ ਅਪੇ ਹੁਕਮ ਪਛਾਨੈ ਜਨ ਕਿਛ ਕੀਆ ਸੋ ਹੀ ਜਾਣੈ ਤੋਕਾਰੂਪੇ ਨਾਨਕ ਕਿਸ਼ਨੋ ਬੱਬਾ ਰੁਈਆ ਬਾਜੀ ਹੈ ਇਹ ਸੰਸਾਰੋ ਜੇ ਰੱਬ ਦੇ ਚੱਕਿਆ ਸੋਈ ਜਾਣਾ ਤਾ ਕਰੂਪਿ ਅਪਾਰੋ ਨਾਨਕ ਕਿਸ਼ਨੋ ਬੱਬਾ ਰੁਈਆ ਬਾਜੀ ਹੈ ਇਹ ਸੰਸਾਰੋ ਜੀ ਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ